ਉਹ ਇੱਥੇ ਮੇਰੇ ਦਿਮਾਗ ਨੇ ਦੱਸਿਆ ਵੀ ਮੈਂ 10 ਕੁ ਵਜੇ ਚੌਂਕ 'ਚ ਇਕੱਲੇ ਨੂੰ ਖੜ੍ਹੇ ਨੂੰ ਦੇਖਿਆ, 10-15 ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ। ਮੇਰੀ ਤਾਂ ਸੋਚ ਨਹੀਂ ਹੈਗੀ ਵੀ ਜਿਹੜੇ ਬੰਦੇ ਇਦਾਂ ਦੀ ਸੋਚ ਰੱਖਦੇ ਆ ਉਹ ਮਾੜੀ ਸੋਚ ਹੈ, ਉਹਨਾਂ ਦੇ ਅੰਦਰ ਇੱਕ ਜੈਲਸੀ ਹੈ ਤੇ ਇਹ ਜੈਲਸੀ ਉਹਨਾਂ ਨੂੰ ਕੱਢ ਦੇਣੀ ਚਾਹੀਦੀ ਹੈ। ਆਪਣੀਆਂ ਆਈਡੀਆਂ ਚਲਾਉਂਦੇ ਸੀ, ਕੀ ਇਹਨੂੰ ਯੂਟਿਊਬਰ ਕਹਿੰਦੇ ਆ, ਉਹ ਇਨਫਲੂਐਂਸ, ਤੇ ਉਹਨਾਂ ਦੀਆਂ ਵੀ ਕਿਸੇ ਦੀ 10,000, ਕਿਸੇ ਦੀ 15,000, ਕਿਸੇ ਦੀ 20,000 ਸੀ, ਇਹਦੀ 2.5 ਲੱਖ ਪਲੱਸ ਸੀ।
ਬਿਲਕੁਲ ਇਨਫਲੂਐਂਸਰ।
ਇਸ ਕਰਕੇ ਆਮ ਕਈ ਤੁਸੀਂ ਦੇਖਦੇ ਹੋ ਕਿ ਕਈ ਲੋਕਾਂ ਦੇ ਅੰਦਰ ਜੈਲਸੀ ਆ ਜਾਂਦੀ, ਉਹ ਇਹਦੇ ਨਾਲ ਜੈਲਸੀ ਕਰਨ ਲੱਗ ਗਏ, ਇਹਦੀਆਂ ਫੇਕ ਆਈਡੀਆਂ ਬਣਾ ਕੇ ਲੋਕਾਂ ਨੂੰ ਧਮਕੀਆਂ ਦੇਣ ਲੱਗ ਗਏ। ਜਾਣਕਾਰ ਲੋਕਾਂ ਨੇ ਕਹਿਣਾ ਵੀ ਤੁਹਾਡੇ ਭਤੀਜੇ ਨੇ ਸਾਨੂੰ ਧਮਕੀ ਦਿੱਤੀ। ਤੇ ਜਦੋਂ ਮੈਂ ਇਹਨੂੰ ਬੁਲਾਉਣਾ, ਇਹਨੂੰ ਪੁੱਛਣਾ ਵੀ ਤੂੰ ਆਹ ਬੰਦੇ ਨੂੰ ਕੋਈ ਗੱਲ ਕਹੀ ਹੈ, ਇਹਨੇ ਕਹਿਣਾ ਨਹੀਂ ਬੜੇ ਪਾਪਾ ਮੈਂ ਤਾਂ ਕੋਈ ਗੱਲ ਕਹੀ ਨਹੀਂ। ਤੇ ਉਹ ਜਦੋਂ ਨਿਕਲਣੀ ਉਹ ਫੇਕ ਨਿਕਲਣੀ।
ਉਹ ਸਹੀ ਰਸਤੇ ਤੇ ਵਾਪਸ ਆ ਰਿਹਾ ਸੀਗਾ ਜਾਂ ਕਹਿ ਲਓ ਆਪਣੇ ਜੀਵਨ ਨੂੰ ਸੁਖਾਲਾ ਕਰਨ ਦੇ ਰਸਤੇ ਤੇ ਤੁਰਦਾ ਪਿਆ ਸੀਗਾ, ਤਾਂ ਕਰਕੇ ਲੋਕ ਖਾਰ ਖਾਣੀ ਸ਼ੁਰੂ ਕਰ ਗਏ ਸੀਗੇ।
ਉਹ ਸੀਗਾ ਹੀ ਸਹੀ ਰਸਤੇ ਤੇ। ਇੱਕ ਨੈਸ਼ਨਲ ਫੁੱਟਬਾਲ ਦਾ ਪਲੇਅਰ ਹੋਵੇ, 2.5 ਲੱਖ ਤੋਂ ਪਲੱਸ ਲੋਕ ਉਹਦੇ ਨਾਲ ਜੁੜੇ ਹੋਣ, ਕਿਸੇ ਝਗੜਾਲੂ ਬੰਦੇ ਨਾਲ, ਲੜਾਕੇ ਨਾਲ, ਮਾੜੇ ਬੰਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਜੁੜ ਸਕਦੇ ਆ?
ਗੋਲਡ ਮੈਡਲ ਸੀਗਾ ਮੁੰਡਾ। ਜੇ ਉਹੋ ਜਿਹੇ ਬੱਚਿਆਂ ਦੇ ਨਾਲ ਇਹੋ ਜਿਹੀ ਘਟਨਾ ਵਾਪਰੂਗੀ, ਮੈਂ ਸਮਝਦਾ ਵੀ ਸਾਨੂੰ ਇਦੂ ਮਾੜਾ ਦਿਨ ਕੋਈ ਦੇਖਣ ਨੂੰ ਹੈ ਨਹੀਂਗਾ। ਜਵਾਨ ਬੱਚੇ ਦਾ 22-23 ਸਾਲ ਦੀ ਉਮਰ ਕੀ ਹੁੰਦੀ ਆ? 22-23 ਸਾਲ ਦੀ ਉਮਰ ਦੇ ਬੱਚੇ ਦਾ ਮੋਢਾ ਦੇਣਾ ਪਊਗਾ, ਇਦੂ ਮਾੜੀ ਗੱਲ ਕੀ ਹੋ ਸਕਦੀ ਆ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਗੱਲ ਪਿਛਲੇ ਸ਼ਨੀਵਾਰ ਦੀ ਹੈ, ਜਿਸ ਸਮੇਂ ਰਾਤ Kartik Baggan ਨਾਮ ਦਾ ਇੱਕ ਲੜਕਾ ਜਿਹੜਾ ਕਿ ਆਪਣੇ ਦੋਸਤ ਦੇ ਨਾਲ ਸੁੰਦਰ ਨਗਰ ਚੌਂਕ ਤੀਕਰ ਜਾਂਦਾ ਹੈ ਤਾਂ ਉਸ ਦੀ ਬਹੁਤ ਬੇਦਰਦੀ ਨਾਲ ਜਿਹੜੀ ਕੀ ਹੈ ਗੋਲੀਆਂ ਮਾਰ ਕੇ ਜਿਹੜੀ ਕੀ ਹੈ ਮੌਤ ਕਰ ਦਿੱਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੇ ਨਿਊਜ਼ ਚੈਨਲ ਨੇ ਉਸ ਨੂੰ ਐਜ਼ ਅ ਗੈਂਗਸਟਰ ਵੀ ਦੱਸ ਰਹੇ ਨੇ, ਗੈਂਗ ਵਾਰ ਦਾ ਜਿਹੜਾ ਕਿ ਨਾਮ ਦਿੱਤਾ ਜਾ ਰਿਹਾ। ਪਰ ਗੱਲ ਇੱਥੇ ਮੁੱਕਦੀ ਆ ਕੇ ਵੀ ਜਦੋਂ ਇੱਕ ਬੰਦਾ ਜਿਹੜਾ ਕੀ ਹੈ ਨਿਹੱਥਾ ਜਾ ਰਿਹਾ ਆਪਣੇ ਇੱਕ ਦੋਸਤ ਨਾਲ ਐਜ਼ ਕੈਜੂਅਲ ਜਿਹੜਾ ਜਾ ਰਿਹਾ ਸੀਗਾ, ਤਾਂ ਉਹ ਗੈਂਗ ਵਾਰ ਕਿਸ ਤਰੀਕੇ ਨਾਲ ਹੋ ਸਕਦੀ ਹੈ। ਪਰ ਪਰਿਵਾਰ ਜਿਹੜਾ ਕੀ ਹੈ ਹਾਲੇ ਤੀਕਰ ਬੈਠਾ ਹੋਇਆ, ਸੰਸਕਾਰ ਕਰਨ ਤੋਂ ਬੈਠਾ ਹੋਇਆ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜੀ ਕੀ ਹੈ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਦੇ ਮਨ ਮੁਤਾਬਿਕ ਜਿਹੜਾ ਕੀ ਹੈ ਕੋਈ ਵੀ ਹਾਲੇ ਤੱਕ ਜਿਹੜਾ ਵਿਅਕਤੀ ਹੈ ਨਹੀਂ ਫੜਿਆ ਗਿਆ ਜਿਨ੍ਹਾਂ ਵੱਲੋਂ ਇਸ ਕਾਂਡ ਦਾ ਇਲਜ਼ਾਮ ਦਿੱਤਾ ਗਿਆ। ਹਾਲਾਂਕਿ ਜਾਣਕਾਰੀ ਤੁਹਾਨੂੰ ਇਹ ਵੀ ਦੇ ਦਿੰਦੇ ਹਾਂ ਕਿ ਇੱਕ ਗਰੁੱਪ ਨੇ ਪੋਸਟ ਪਾ ਕੇ ਵੀ ਦੱਸਿਆ ਹੈ ਕਿ ਇਸ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਜਿਹੜੀ ਕੀ ਹੈ ਨਹੀਂ ਕੀਤੀ ਗਈ। ਸਾਡੇ ਨਾਲ ਚੌਧਰੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਚੌਧਰੀ ਸਾਹਿਬ, ਕਿਵੇਂ ਵੇਖਦੇ ਹੋ ਵੀ ਪ੍ਰਸ਼ਾਸਨ ਸੁੱਤਾ ਹੋਇਆ ਕਿ 4 ਦਿਨ ਹੋ ਗਏ, ਗਰੁੱਪ ਨੇ ਜ਼ਿੰਮੇਵਾਰੀ ਵੀ ਚੱਕ ਲਈ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇੱਕ ਦੋ ਚੈਨਲਾਂ ਨੇ Kartik Baggan ਨੂੰ ਗੈਂਗਸਟਰ ਵੀ ਲਿਖਿਆ, ਗੈਂਗ ਵਾਰ ਵੀ ਲਿਖਿਆ, ਤੇ ਉਹ ਤੁਸੀਂ ਇਹ ਗੱਲ ਨੂੰ ਕਲੀਅਰ ਕੀਤਾ ਵੀ ਉਹ ਗੈਂਗਸਟਰ ਜਾਂ ਗੈਂਗ ਵਾਰ ਨਹੀਂ ਸੀ। ਵਾਕਈ ਗੱਲ ਤੁਹਾਡੀ ਸਹੀ ਹੈ, ਸਾਡੇ ਮਨ 'ਚ ਵੀ, ਸਾਰੇ ਪਰਿਵਾਰ ਦੇ ਮਨ 'ਚ ਬੜਾ ਰੋਸ ਸੀ ਵੀ ਇੱਕ ਦੋ ਚੈਨਲਾਂ ਨੇ ਇਹ ਪਾਤਾ ਵੀ ਉਹ ਗੈਂਗਵਾਰ ਹੋਈ ਹੈ। ਗੈਂਗਵਾਰ ਤਾਂ ਹੁੰਦੀ ਦੋਨੇ ਪਾਸੋਂ ਗੋਲੀਆਂ ਚੱਲੀਆਂ ਹੋਣ, ਇਸ ਲਈ ਤੁਸੀਂ ਵਧੀਆ ਗੱਲ ਕਹੀ ਇਹ। ਤੇ ਇੱਕੋ ਬਹੁਤ ਹੀ ਨਿਹਾਇਤ ਸ਼ਰੀਫ ਪਿਆਰਾ ਬੱਚਾ ਸੀ, 22 ਸਾਲ ਦੀ ਉਹਦੀ ਉਮਰ ਸੀ।
ਉਹ ਨੈਸ਼ਨਲ ਫੁੱਟਬਾਲ ਦਾ ਪਲੇਅਰ ਸੀ ਤੇ 2.5 ਲੱਖ ਤੋਂ ਪਲੱਸ ਉਹਦੇ ਫਾਲੋਅਰ ਸੀ।
ਬਿਲਕੁਲ ਜੀ।
ਹਮੇਸ਼ਾ ਲੋਕ ਸਾਨੂੰ ਆ ਕੇ, ਬੱਚੇ ਕੀ ਵੱਡੇ ਕੀ, ਕਈ ਵਾਰੀ ਕੋਈ ਮੁਕਤਸਰ ਤੋਂ ਆ ਰਿਹਾ, ਕੋਈ ਬਠਿੰਡੇ ਤੋਂ ਆ ਰਿਹਾ, ਕੋਈ ਫਤਿਹਗੜ੍ਹ ਸਾਹਿਬ ਤੋਂ ਆ ਰਿਹਾ, 10-10, 15-15, 5-5 ਦੀ ਟੋਲੀ 'ਚ ਸਵੇਰੇ ਆ ਕੇ 5 ਵਜੇ ਇੱਥੇ ਸਾਡੇ ਮੰਦਿਰ ਦੇ ਬਾਹਰ ਬਹਿ ਜਾਣਾ। ਤੇ ਉਹ ਮੈਨੂੰ ਉਹਨਾਂ ਨੇ ਕਹਿਣਾ ਵੀ ਅੰਕਲ, ਅਸੀਂ ਕਾਰਤਿਕ ਨਾਲ ਫੋਟੋ ਕਰਾਉਣ ਲਈ ਆਏ ਸੀ। ਤੇ ਮੈਂ ਉਠਾ ਕੇ ਉਹਨਾਂ ਇਹਦੀਆਂ ਉਹਨੂੰ ਕਹਿਣਾ ਵੀ ਇਹਦੇ ਨਾਲ ਫੋਟੋਆਂ ਕਰ। ਕਹਿਣ ਦਾ ਮਤਲਬ ਹੈ ਵੀ ਜੇ ਉਹ ਇੰਨਾ ਲੋਕਾਂ ਨਾਲ ਪਿਆਰ ਜੁੜਿਆ ਹੋਇਆ ਸੀ, ਪਿਆਰ ਵੰਡਦਾ ਸੀ, ਆਪਣੇ ਤੋਂ ਵੱਡੇ ਹਰ ਬੰਦੇ ਦਾ ਪੈਰੀ ਹੱਥ ਲਾਉਂਦਾ ਸੀ, ਤੇ ਤਾਂ 2.5 ਲੱਖ ਤੋਂ ਪਲੱਸ ਲੋਕ ਉਹਦੇ ਨਾਲ ਜੁੜੇ ਹੋਏ ਸੀ।
ਬਿਲਕੁਲ, ਸੁਣਨ 'ਚ ਇਹ ਵੀ ਆ ਰਿਹਾ ਕਿ ਹਾਲਾਂਕਿ ਜੇਕਰ ਪਾਸਟ ਦੀ ਗੱਲ ਨਾ ਕਰੀਏ, ਪਰ ਹੁਣ ਉਹ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਆ ਰਿਹਾ ਸੀਗਾ, ਇੱਕ ਆਪਣੀ ਜਿਹੜਾ ਜੀਵਨ ਹੈ ਬਿਲਕੁਲ ਚੇਂਜ ਕਰਦਾ ਪਿਆ ਸੀਗਾ, ਸੋਸ਼ਲ ਮੀਡੀਆ ਤੇ ਐਕਟਿਵ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਬੜੀਆਂ ਪੁਰਾਣੀ ਵੀ ਜੇ ਕੋਈ ਗੱਲ ਹੈ, ਉਹਦੇ 'ਚ ਇੱਕ ਤਾਂ ਪੁਲਿਸ ਨੇ ਨਜਾਇਜ਼ ਕੋਈ ਸੁਭਾਸ਼ ਨਗਰ ਦੇ ਵਿੱਚ ਪੁਲਿਸ ਦਾ ਝਗੜਾ ਹੋਇਆ, ਕਿਸੇ ਨੇ ਉਹਦਾ ਨਜਾਇਜ਼ ਨਾਮ ਲਿਖਾਤਾ, ਉਹਨੂੰ ਪਤਾ ਵੀ ਨਹੀਂ। ਔਰ ਸਾਨੂੰ ਇਸ ਗੱਲ ਲਈ ਵੀ ਲੁਧਿਆਣਾ ਪੁਲਿਸ 'ਤੇ ਬੜਾ ਰੋਸ ਹੈ ਕਿ ਉਹਨੂੰ ਬਿਨਾਂ ਵਜ੍ਹਾ ਤੋਂ ਚੱਕ ਕੇ ਬੰਗਲਾ ਮੁਖੀ ਮੱਥਾ ਟੇਕਣ ਗਿਆ, ਉੱਥੋਂ ਲਿਆ ਕੇ ਉਹਨੂੰ ਬਹੁਤ ਜ਼ਿਆਦਾ ਇੰਟਰੋਗੇਟ ਕੀਤਾ ਤੇ ਨਜਾਇਜ਼ ਉੱਤੇ ਪਰਚਾ ਪਾਇਆ। ਪੁਲਿਸ ਜਾਂ ਲੋਕ ਹੀ ਬਦਨਾਮ ਕਰ ਦਿੰਦੇ। ਉਹ ਗੱਲ ਕੀ ਸੀ ਉਹ ਵੀ ਉਹਦੇ ਨਾਲ ਜਿਹੜੇ ਉਹਦੇ ਦੋਸਤ ਉਹਦੇ ਨਾਲ ਘੁੰਮਦੇ ਸੀ, ਉਹ ਵੀ ਆਪਣੀਆਂ ਆਈਡੀਆਂ ਚਲਾਉਂਦੇ ਸੀ ਕਿ ਇਹਨੂੰ ਯੂਟਿਊਬਰ ਕਹਿੰਦੇ ਆ।
ਬਿਲਕੁਲ, ਇਨਫਲੂਐਂਸਰ।
ਉਹ ਇਨਫਲੂਐਂਸ, ਤੇ ਉਹਨਾਂ ਦੀਆਂ ਵੀ ਕਿਸੇ ਦੀ 10,000, ਕਿਸੇ ਦੀ 15,000, ਕਿਸੇ ਦੀ 20,000 ਸੀ, ਇਹਦੀ 2.5 ਲੱਖ ਪਲੱਸ ਸੀ। ਇਸ ਕਰਕੇ ਆਮ ਕਈ ਤੁਸੀਂ ਦੇਖਦੇ ਹੋ ਕਿ ਕਈ ਲੋਕਾਂ ਦੇ ਅੰਦਰ ਜੈਲਸੀ ਆ ਜਾਂਦੀ, ਉਹ ਇਹਦੇ ਨਾਲ ਜੈਲਸੀ ਕਰਨ ਲੱਗ ਗਏ, ਇਹਦੀਆਂ ਫੇਕ ਆਈਡੀਆਂ ਬਣਾ ਕੇ ਲੋਕਾਂ ਨੂੰ ਧਮਕੀਆਂ ਦੇਣ ਲੱਗ ਗਏ। ਔਰ ਕਈ ਵਾਰੀ ਮੈਨੂੰ ਮੇਰੇ ਜਾਣਕਾਰ ਲੋਕਾਂ ਨੇ ਕਹਿਣਾ ਵੀ ਤੁਹਾਡੇ ਭਤੀਜੇ ਨੇ ਸਾਨੂੰ ਧਮਕੀ ਦਿੱਤੀ, ਤੇ ਜਦੋਂ ਮੈਂ ਇਹਨੂੰ ਬੁਲਾਉਣਾ, ਇਹਨੂੰ ਪੁੱਛਣਾ ਵੀ ਤੂੰ ਆਹ ਬੰਦੇ ਨੂੰ ਕੋਈ ਗੱਲ ਕਹੀ ਹੈ, ਇਹਨੇ ਕਹਿਣਾ ਨਹੀਂ ਬੜੇ ਪਾਪਾ, ਮੈਂ ਤਾਂ ਕੋਈ ਗੱਲ ਕਹੀ ਨਹੀਂ। ਤੇ ਉਹ ਜਦੋਂ ਨਿਕਲਣੀ, ਉਹ ਫੇਕ ਨਿਕਲਣੀ, ਉਹ ਜਾਲੀ ਗੱਲ ਨਿਕਲਣੀ। ਔਰ ਉਹ ਜਿਹੜਾ ਬੰਦਾ ਮੇਰੇ ਕੋਲ ਸ਼ਿਕਾਇਤ ਲੈ ਕੇ ਆਉਂਦਾ, ਉਹ ਖੁਦ ਮੰਨ ਜਾਂਦਾ ਸੀ ਵੀ ਠੀਕ ਆ ਵੀ ਚੌਧਰੀ ਸਾਹਿਬ, ਸਾਡੇ ਕੋਲ ਮਿਸਟੇਕ ਹੋਈ ਹੈ, ਵੀ ਤੁਹਾਡਾ ਭਤੀਜਾ ਨਹੀਂ ਸੀਗਾ।
ਤੇ ਚੌਧਰੀ ਸਾਹਿਬ, ਇਹ ਕਿਉਂ ਇਹ ਸਭ ਕੁਝ ਕੀਤਾ ਜਾ ਰਿਹਾ ਸੀਗਾ? ਕਿ ਉਹ ਸਹੀ ਰਸਤੇ ਤੇ ਵਾਪਸ ਆ ਰਿਹਾ ਸੀਗਾ ਜਾਂ ਕਹਿ ਲਓ ਆਪਣੇ ਜੀਵਨ ਨੂੰ ਸੁਖਾਲਾ ਕਰਨ ਦੇ ਰਸਤੇ ਤੇ ਤੁਰਦਾ ਪਿਆ ਸੀਗਾ, ਤਾਂ ਕਰਕੇ ਲੋਕ ਖਾਰ ਖਾਣੀ ਸ਼ੁਰੂ ਕਰ ਗਏ ਸੀਗੇ?
ਉਹ ਸੀਗਾ ਹੀ ਸਹੀ ਰਸਤੇ ਤੇ। ਇੱਕ ਨੈਸ਼ਨਲ ਫੁੱਟਬਾਲ ਦਾ ਪਲੇਅਰ ਹੋਵੇ, 2.5 ਲੱਖ ਤੋਂ ਪਲੱਸ ਲੋਕ ਉਹਦੇ ਨਾਲ ਜੁੜੇ ਹੋਣ, ਕਿਸੇ ਝਗੜਾਲੂ ਬੰਦੇ ਨਾਲ, ਲੜਾਕੇ ਨਾਲ, ਮਾੜੇ ਬੰਦੇ ਨਾਲ ਇੰਨੀ ਵੱਡੀ ਗਿਣਤੀ ਦੇ ਵਿੱਚ ਜੁੜ ਸਕਦੇ?
ਕੋਈ ਨਹੀਂ ਜੁੜ ਸਕਦਾ। ਮੈਂ ਕਹਿੰਦਾ ਕੋਈ ਅਸੀਂ ਵੀ ਆ, ਮੇਰੀ 36-37 ਸਾਲ ਦੀ ਸੋਸ਼ਲ ਐਕਟੀਵਿਟੀ ਹੋ ਗਈ ਹੈ, ਇੰਨੇ ਬੰਦੇ ਤਾਂ ਅਸੀਂ ਨਹੀਂ ਜੋੜ ਸਕੇ।
ਬਿਲਕੁਲ।
ਔਰ ਜਿਹੜੇ ਲੁਧਿਆਣੇ ਦੇ ਵਿੱਚ ਬਹੁਤ ਵੱਡੇ ਕੋਈ ਲੀਡਰ ਹੈਗੇ ਆ, ਉਹ 2.5 ਲੱਖ ਜਾਂ 1 ਲੱਖ ਬੰਦਾ ਨਹੀਂ ਜੋੜ ਸਕੇ। ਤੇ ਜੇ ਉਹਦੇ ਵਿੱਚ ਛੋਟੀ ਉਮਰ 'ਚ ਉਹਦੀ 22 ਸਾਲ ਦੀ ਉਮਰ ਸੀ, ਜੇ ਇੰਨੇ ਲੋਕ ਜੁੜੇ ਆ। ਇੱਕ ਦਿਨ ਇੱਕ ਬੰਬੇ ਤੋਂ ਲੜਕੀ ਆਈ ਸੀ ਉਹਦੇ ਨਾਲ ਫੋਟੋ ਕਰਾਉਣ।
ਅੱਛਾ ਜੀ, ਬੰਬੇ ਤੋਂ।
ਹਾਂਜੀ, ਤੇ ਇੰਨੇ ਲੋਕ, ਮੈਂ ਤਾਂ ਸਗੋਂ ਕਈ ਵਾਰੀ ਹੈਰਾਨ ਹੋ ਜਾਂਦਾ ਸੀ। ਇੱਕ ਦਿਨ ਕੋਈ ਦੋ ਬੱਚੇ ਆਏ, ਉਹ ਕਹਿੰਦੇ ਅੰਕਲ ਸਾਡੀ ਫੋਟੋ ਕਰਾ ਦਿਓ, ਦੁਪਹਿਰ ਦਾ ਟਾਈਮ ਸੀ, ਵੀ ਕਾਰਤਿਕ ਸਾਨੂੰ ਮਿਲ ਨਹੀਂ ਰਿਹਾ, ਤੇ ਅਸੀਂ ਦੁਕਾਨ ਤੋਂ 2 ਘੰਟੇ ਦੀ ਛੁੱਟੀ ਲੈ ਕੇ ਆਏ ਹਾਂ।
ਇੰਨਾ ਪਿਆਰ ਕਰਦੇ ਸੀ ਲੋਕ।
ਇੰਨੇ। ਤੇ ਜੇ ਅਸੀਂ ਵੀ ਕਿਤੇ, ਮੈਂ ਵੀ ਕਦੀ ਵੈਸੇ ਹੀ 2-3 ਵਾਰੀ ਹੋਇਆ, ਕੋਈ ਜ਼ਿਆਦਾ ਨਹੀਂ ਮੈਂ ਵਾਰ ਲਗਿਆ ਉਹਨੂੰ, ਕਿਤੇ ਆਪਣੇ ਪ੍ਰੋਗਰਾਮ 'ਚ ਉਹਨੂੰ ਮੈਂ ਨਾਲ ਲੈ ਗਿਆ 2-4 ਵਾਰੀ, ਤੇ ਲੋਕ ਉਹ ਸਾਨੂੰ ਛੱਡ ਕੇ ਉਹਦੇ ਨਾਲ ਫੋਟੋਆਂ ਕਰਾਉਣ ਲੱਗ ਜਾਂਦੇ ਸੀ। ਇੰਨਾ ਉਹਨੇ ਲੋਕਾਂ ਦੇ ਅੰਦਰ ਪਿਆਰ ਬਣਾਇਆ ਸੀ ਕਿ ਕੋਈ ਲੜਾਕਾ, ਕੋਈ ਗੈਂਗਸਟਰ, ਕੋਈ ਮਾੜਾ ਬੰਦਾ ਇੰਨਾ ਲੋਕਾਂ ਦੇ ਵਿੱਚ ਪਿਆਰ ਬਣਾ ਸਕਦਾ? ਮੇਰੀ ਤਾਂ ਸੋਚ ਨਹੀਂ ਹੈਗੀ ਵੀ ਜਿਹੜੇ ਬੰਦੇ ਇੱਦਾਂ ਦੀ ਸੋਚ ਰੱਖਦੇ ਆ ਉਹ ਮਾੜੀ ਸੋਚ ਹੈ, ਉਹਨਾਂ ਦੇ ਅੰਦਰ ਇੱਕ ਜੈਲਸੀ ਹੈ ਤੇ ਇਹ ਜੈਲਸੀ ਉਹਨਾਂ ਨੂੰ ਕੱਢ ਦੇਣੀ ਚਾਹੀਦੀ ਹੈ। ਦੇਖੋ, ਇਹ ਪੰਜਾਬ ਦਾ ਜਿਹੜਾ ਮਾਹੌਲ ਹੈ ਬਹੁਤ ਵਧੀਆ ਨਹੀਂ ਹੈਗਾ, ਬਹੁਤ ਖਰਾਬ ਹੈ। ਤੇ
ਜੇਕਰ ਗੱਲ ਕਰੀਏ ਸ਼ਨੀਵਾਰ ਦੀ ਤਾਂ ਸ਼ਨੀਵਾਰ ਕਿਸ ਸਮੇਂ ਉਹ ਘਰੋਂ ਜਿਹੜਾ ਕਿ ਨਿਕਲਿਆ, ਫਿਰ ਉਸ ਤੋਂ ਬਾਅਦ ਕਦੋਂ ਕੁ ਤੁਹਾਨੂੰ ਫੋਨ ਆਇਆ ਤੇ ਕੀ ਸਾਰਾ ਮਾਹੌਲ ਉਸ ਸਮੇਂ ਬਣਿਆ?
ਇੱਥੇ ਮੇਰੇ ਦਿਮਾਗ ਨੇ ਦੱਸਿਆ ਵੀ ਮੈਂ 10 ਕੁ ਵਜੇ ਚੌਂਕ 'ਚ ਇਕੱਲੇ ਨੂੰ ਖੜ੍ਹੇ ਨੂੰ ਦੇਖਿਆ, 10-15 ਮਿੰਟ ਦੇ ਵਿੱਚ ਹੀ ਸਾਰਾ ਕੁਛ ਹੋ ਗਿਆ। ਅਸੀਂ ਵਾਲਮੀਕੀ ਆਸ਼ਰਮ ਮੱਥਾ ਟੇਕਣ ਗਏ ਸੀ ਦਾਨੋ ਸਾਹਿਬ ਦੇ ਨਾਲ, ਉੱਥੋਂ ਅਸੀਂ ਟੋਲ ਪਲਾਜ਼ਾ ਟੱਪੇ ਹਾਂ ਤੇ ਮੇਰੇ ਛੋਟੇ ਦਿਮਾਗ ਦਾ ਮੈਨੂੰ ਫੋਨ ਆਇਆ ਵੀ ਡੈਡ ਇੱਦਾਂ ਕਾਰਤਿਕ ਦੇ ਗੋਲੀਆਂ ਲੱਗੀਆਂ। ਤੇ ਅਸੀਂ ਪਹੁੰਚੇ, ਪਹੁੰਚ ਕੇ ਅਸੀਂ ਹੋਸਪਿਟਲ ਪਹੁੰਚੇ CMC, ਤੇ ਸਾਡੇ ਪਹੁੰਚਣ 'ਤੇ ਹੀ ਡਾਕਟਰ ਨੇ ਕਹਿ ਦਿੱਤਾ ਵੀ ਖਤਮ ਹੈ।
ਤਾਂ ਉਸ ਸਮੇਂ ਤੁਸੀਂ ਉਹਦੇ ਤੁਹਾਨੂੰ ਤਾਇਆ ਜੀ ਹੋ ਤੁਸੀਂ ਉਹਦੇ, ਤਾਂ ਉਸ ਸਮੇਂ ਕਿਸ ਤਰੀਕੇ ਦਾ ਮਤਲਬ ਪੈਰਾਂ ਥੱਲੋਂ ਜ਼ਮੀਨ ਨਿਕਲੀ, ਕਿਉਂਕਿ ਜਦੋਂ ਤੁਸੀਂ ਦੱਸ ਰਹੇ ਹੋ ਵੀ ਇੰਨਾ ਪਿਆਰ ਸੀ ਤੁਹਾਡਾ ਵੀ ਉਸ ਦੇ ਨਾਲ, ਇੱਕ ਮਾਂ ਦਾ ਇਕੱਲਾ ਪੁੱਤ ਸੀਗਾ ਜੀ, ਭੈਣ ਦਾ ਇਕੱਲਾ ਭਾਈ ਸੀਗਾ।
ਸਾਡਾ ਸਾਰਾ ਟੱਬਰ ਦੇ ਬਹੁਤ ਸ਼ੌਟ 'ਚ ਸੀ। ਔਰ ਰਾਤ ਨੂੰ ਘੱਟੋ ਘੱਟ ਉਹਦੇ ਫੋਲੋਵਰ ਜਿਹੜੇ ਆ 1000 ਦੇ ਲਗਭਗ ਪਹੁੰਚ ਗਏ। 1 ਵਜੇ ਤੱਕ ਕੋਈ ਜਲੰਧਰੋਂ, ਕੋਈ ਜਿੱਥੇ ਜਿੱਥੇ ਨੇੜੇ ਲੋਕ ਆ ਸਕਦੇ ਸੀ, ਮਤਲਬ CMC ਦੇ ਵਿੱਚ 1000 ਦੇ ਲਗਭਗ ਲੋਕ ਪਹੁੰਚ ਗਏ ਸੀ। ਔਰ ਪੰਜਾਬ ਦੇ ਹਾਲਾਤ ਐਸੇ ਹੈ, ਅਸੀਂ ਇੱਥੇ ਚੌਂਕ 'ਚ ਉੱਥੋਂ ਆਏ ਹਾਂ ਕੋਈ 1:30-2 ਵਜੇ, ਤੇ ਸਾਨੂੰ ਬੱਚਿਆਂ ਨੇ ਦਿਖਾਇਆ ਵੀ ਇੱਕ ਪੋਸਟ ਪੈ ਗਈ, ਕਿਸੇ ਨੇ ਪੋਸਟ ਪਾਤੀ ਵੀ ਕਾਰਤਿਕ ਦਾ ਮਰਡਰ ਜਿਹੜਾ ਅਸੀਂ ਕੀਤਾ ਤੇ ਅਸੀਂ ਇਹਦੀ ਜ਼ਿੰਮੇਵਾਰੀ ਲੈਂਦੇ ਹਾਂ। ਤੇ ਇੱਥੋਂ ਤੁਸੀਂ ਲਾ ਸਕਦੇ ਵੀ ਪ੍ਰਸ਼ਾਸਨ ਕਿੱਥੇ ਬੈਠਾ। ਮੈਨੂੰ ਇੱਕ ਥੋੜ੍ਹੀ ਜਾਣਕਾਰੀ ਸ਼ਾਇਦ ਤੁਹਾਨੂੰ ਵੀ ਹੋਵੇ ਵੀ ਜਦ ਮੁਲਾਇਮ ਸਿੰਘ ਯਾਦਵ ਯੂਪੀ ਦਾ ਮੁੱਖ ਮੰਤਰੀ ਸੀ ਤੇ ਉਹਦਾ ਇੱਕ ਮੰਤਰੀ ਸੀਗਾ ਮੁਹੰਮਦ ਆਜ਼ਮ ਖਾਨ, ਉਹਦੀ ਮੱਝ ਚੋਰੀ ਹੋ ਗਈ ਸੀ।
ਬਿਲਕੁਲ।
ਤੇ ਪੁਲਿਸ ਦੇ ਵਿੱਚ ਐਡੀ ਤਾਕਤ ਹੁੰਦੀ ਜੇ ਪੁਲਿਸ ਚਾਹਵੇ ਆਪਣੀ ਆਈ ਤੇ ਕਹਿੰਦੇ ਆ ਜਾਵੇ, ਤੇ ਦੂਜੇ ਦਿਨ ਮੱਝ ਲੱਭ ਲਈ ਸੀ। ਤੇ ਇਹ ਤਾਂ ਯਾਰ ਇੱਕ ਬੰਦੇ ਦਾ ਮਰਡਰ ਹੋਇਆ,
ਫਿਰ ਉਹ ਬੰਦੇ ਨੇ ਜ਼ਿੰਮੇਵਾਰੀ ਵੀ ਚੱਕੀ ਹੈ।
ਜ਼ਿੰਮੇਵਾਰੀ ਚੱਕ ਲਈ। ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਪੰਜਾਬ ਦਾ ਜਾਂ ਲੁਧਿਆਣੇ ਦਾ ਕੀ ਹੋਊਗਾ, ਇਹ ਤਾਂ ਰੱਬ ਦੇ ਆਸਰੇ ਹੀ ਹੈ। ਬਸ ਮੈਂ ਤਾਂ ਇੰਨਾ ਹੀ ਕਹਿ ਸਕਦਾ।
ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੁੰਦੀ ਹੋਈ ਨਜ਼ਰ ਆ ਰਹੀ ਹੈ, ਲਗਾਤਾਰ ਹੀ ਕ੍ਰਾਈਮ ਰੇਟ ਜਿਹੜਾ ਕਿ ਵਾਧਾ ਹੋਇਆ ਨਜ਼ਰ ਆ ਰਿਹਾ, ਜਿਹੜਾ ਕੀ ਹੈ ਹੁਣ ਕੀ ਲੱਗਦਾ ਵੀ ਪੰਜਾਬ ਦੇ ਹਾਲਾਤ ਸਹੀ ਨਹੀਂ ਹੈਗੇ?
ਮੈਨੂੰ ਕੱਲ੍ਹ ਕੋਈ ਪ੍ਰੈਸ ਰਿਪੋਰਟਰ ਹੀ ਆਇਆ ਸੀ, ਉਹ ਦੱਸ ਰਿਹਾ ਸੀ ਵੀ ਸ਼ਨੀਵਾਰ ਜਿੱਦਣ ਤੁਹਾਡੇ ਭਤੀਜੇ ਦੇ ਕਾਰਤਿਕ ਦਾ ਮਰਡਰ ਹੋਇਆ, 4 ਜਗ੍ਹਾ ਹੋਰ ਫਾਇਰਿੰਗ ਹੋਈ ਹੈ। ਮਤਲਬ ਇੱਕ ਸ਼ਨੀਵਾਰ ਦੇ ਵਿੱਚ 5 ਜਗ੍ਹਾ ਫਾਇਰਿੰਗ ਹੋਈ ਹੈ। ਤੇ ਰੋਜ਼ ਅਸੀਂ ਦੇਖਦੇ, ਤੁਸੀਂ ਵੀ ਘੁੰਮਦੇ ਸ਼ਹਿਰ 'ਚ, ਆਪਾਂ ਰੋਜ਼ ਦੇਖਦੇ ਹਾਂ ਕੀ ਹਾਲਾਤ ਕੀ ਹੈ। ਹਾਲਾਤ ਤਾਂ ਮਾੜੇ ਹੀ ਹੈ। ਉਹ ਇੱਦਾਂ ਲੱਗਦਾ ਵੀ ਜਿਸ ਤਰ੍ਹਾਂ ਅੱਤਵਾਦ ਦਾ ਸਮਾਂ ਹੁੰਦਾ ਸੀ, ਘਰੋਂ ਨਿਕਲਣ ਲੱਗੇ ਅਸੀਂ ਡਰਦੇ ਹੁੰਦੇ ਸੀਗੇ। ਸ਼ਾਇਦ ਤੁਸੀਂ ਨਾ ਦੇਖਿਆ, ਤੁਹਾਡੀ ਉਮਰ ਘੱਟ ਹੋਵੇ, ਅਸੀਂ ਤਾਂ ਬਹੁਤ ਨੇੜੇ ਤੋਂ ਦੇਖੇ ਉਹ ਹਾਲਾਤ ਵੀ ਘਰੋਂ ਨਿਕਲਣ ਲੱਗੇ ਪਤਾ ਨਹੀਂ ਸੀ ਹੁੰਦਾ ਵੀ ਵਾਪਸ ਆਉਣਾ ਜਾਂ ਨਹੀਂ ਆਉਣਾ। ਤੇ ਇਹ ਹਾਲਾਤ ਵੀ ਅੱਜ ਕੀ ਕਹੀਏ ਵੀ ਕੋਈ ਜਾ ਰਿਹਾ, ਕਿਸੇ ਦਾ ਮੋਬਾਇਲ ਖੋਇਆ ਜਾ ਰਿਹਾ, ਕੋਈ ਲੇਡੀਜ਼ ਜਾ ਰਹੀ, ਕਿਸੇ ਦੇ ਕੰਨਾਂ 'ਚੋਂ ਬਾਲੀਆਂ ਖੋਈਆਂ ਜਾ ਰਹੀਆਂ, ਕਿਸੇ ਦੀ ਚੈਨੀ ਖੋਈ ਜਾ ਰਹੀ, ਕਿਸੇ ਕੋਲ ਫਰੋਤੀ ਮੰਗੀ ਜਾ ਰਹੀ। ਕੀ ਕਹਿ ਸਕਦੇ ਹਾਂ।
ਕਾਰਤਿਕ ਦੇ ਪਰਿਵਾਰ ਦਾ ਕੀ ਹਾਲ ਹੈ ਜੀ ਇਸ ਵੇਲੇ?
ਕਾਰਤਿਕ ਦਾ ਪਰਿਵਾਰ ਸਾਰਾ ਬੇਹਾਲ ਹੈ, ਜਿਹਦਾ ਜਵਾਨ ਬੱਚਾ ਚੱਲ ਜਾਵੇ, ਇੱਕੋ ਹੀ ਇੱਕ ਪੁੱਤ ਹੋਵੇ, ਕੀ ਉਹ।
ਸੁਣਨਾ ਚਾਹਿਆ ਵੀ ਉਸਦੇ ਜਿਹੜੇ ਸਿਸਟਰ ਉਹ ਵੀ ਬਾਹਰ ਸੀਗੇ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ?
ਹਾਂ, ਕੱਲ੍ਹ ਆ ਗਈ।
ਕੱਲ੍ਹ ਆ ਗਿਆ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਿਹੜੀ ਹਾਲੇ ਤੱਕ ਕਾਰਵਾਈ ਨਹੀਂ ਹੋਈ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਵੀ ਜਲਦ ਤੋਂ ਜਲਦ ਇਹਨਾਂ ਨੂੰ ਅਰੈਸਟ ਕਰੋ, ਤਾਂ ਕਿ ਜਿਹੜਾ ਸਾਨੂੰ ਐਡਾ ਵੱਡਾ ਜ਼ਖਮ ਮਿਲਿਆ, ਸਾਡੇ ਜ਼ਖਮ 'ਤੇ ਮੱਲਮ ਲੱਗ ਸਕੇ।
ਦੇਖੋ, ਹੋਣਹਾਰ ਬੱਚਾ ਗੱਲਾਂ ਨਾਲ ਨਹੀਂ ਪੂਰਾ ਕੀਤਾ ਜਾ ਸਕਦਾ ਕਿਸੇ ਗੱਲ ਨੂੰ। ਉਹ ਬੈਠੀਆਂ ਨੇ ਮਾਵਾਂ, ਉਹ ਬੈਠੀਆਂ ਨੇ ਭੈਣਾਂ, ਉਹ ਆ ਰਹੀ ਹੈ ਭੈਣ ਵਿਚਾਰੀ ਬਾਹਰੋਂ, ਜਿਹੜੀ ਉਹਦੇ ਗੁੱਟ 'ਤੇ ਰੱਖੜੀ ਬੰਨ੍ਹਦੀ ਸੀ, ਆਹ ਰੱਖੜੀ ਲੰਘ ਕੇ ਗਈ ਆ। ਇਹ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਇਹ ਕੋਈ ਸਿਆਸੀ ਅਖਾੜਾ ਨਹੀਂ ਹੈਗਾ, ਪਰ ਜਿਹੜੀਆਂ ਇਹ ਸਰਕਾਰਾਂ ਇਹੋ ਜਿਹੇ ਗੈਂਗਵਾਰਾਂ ਨੂੰ ਜਾਂ ਇਹਨਾਂ ਨੂੰ VIP treatment ਦਿੰਦੀਆਂ ਨੇ ਜੇਲ੍ਹਾਂ 'ਚ ਬੈਠੇ, ਗੁਜਰਾਤ ਵਰਗੀਆਂ ਜੇਲ੍ਹਾਂ 'ਚ, ਇਹ ਉਹਨਾਂ ਨੂੰ ਦੇਖ ਦੇਖ ਕੇ ਲੱਗਿਆ ਬੂਟਾ ਜਿਹੜਾ ਇਹ ਉਹਦੀ ਜੜ੍ਹ ਫੈਲਾ ਰਿਹਾ ਵਾ। ਇਹ ਐਡਾ ਹੋਣਹਾਰ ਬੱਚਾ ਮੇਰੇ ਹਲਕੇ ਸੈਂਟਰ ਦਾ, ਜਿਹਦਾ 2.5 ਲੱਖ ਫੋਲੋਵਰ ਹੋਵੇ, ਉਹ ਐਡਾ ਹੋਣਹਾਰ ਬੱਚਾ ਸਾਡਾ ਗੋਲਡ ਮੈਡਲ ਸਪੈਸ਼ਲਿਸਟ ਗੋਲਡ ਮੈਡਲ ਸੀਗਾ ਮੁੰਡਾ। ਜੇ ਉਹੋ ਜਿਹੇ ਬੱਚਿਆਂ ਦੇ ਨਾਲ ਇਹੋ ਜਿਹੀ ਘਟਨਾ ਵਾਪਰੂਗੀ, ਮੈਂ ਸਮਝਦਾ ਵੀ ਸਾਨੂੰ ਇਦੂ ਮਾੜਾ ਦਿਨ ਕੋਈ ਦੇਖਣ ਨੂੰ ਹੈ ਨਹੀਂਗਾ, ਕਿਉਂਕਿ ਹੁਣ ਇੱਕ ਭੈਣ ਉੱਥੋਂ ਬਾਹਰ ਦੀਆਂ ਕੰਟਰੀਆਂ ਤੋਂ ਚੱਲ ਕੇ ਆ ਕੇ ਆਪਣੇ ਭਾਈ ਦਾ ਮੂੰਹ ਦੇਖੂਗੀਆਂ, ਕਿਵੇਂ ਉਹਦੇ ਹਿਰਦੇ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਵੱਜੂਗੀਆਂ, ਕੀ ਕੀ ਚੱਲੂਗੀਆਂ। ਬਾਪ ਨੂੰ ਜਵਾਨ ਬੱਚੇ ਦਾ 22-23 ਸਾਲ ਦੀ ਉਮਰ ਕੀ ਹੁੰਦੀ ਆ, 22-23 ਸਾਲ ਦੀ ਉਮਰ ਦੇ ਬੱਚੇ ਦਾ ਮੋਢਾ ਦੇਣਾ ਪਊਗਾ, ਇਦੂ ਮਾੜੀ ਗੱਲ ਕੀ ਹੋ ਸਕਦੀ ਆ? ਪਰ ਮੈਂ ਇਹ ਜ਼ਰੂਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ ਦਾ ਵੀ ਕੰਮ ਜਿਹੜਾ ਇਹ ਗੈਂਗਵਾਰ ਆਪਣੇ ਨਾਮ ਨੂੰ ਬਣਾਉਣ ਲਈ ਮਾਵਾਂ ਦੀਆਂ ਕੁੱਖਾਂ ਨਾਲ ਖਿਲਵਾੜ ਕਰ ਰਹੇ ਆ, ਇਹਨਾਂ ਦਾ ਵੀ ਐਂਡ ਗੋਲੀ ਵਾਲਾ ਹੀ ਰਸਤਾ ਵਾ। ਅੱਜ ਨਹੀਂ ਕੱਲ੍ਹ ਇਹਨਾਂ ਨੂੰ ਮਿਲਣੀ ਐਂਡ ਗੋਲੀ ਆ।
ਪੱਪੀ ਜੀ, ਤੁਹਾਡੇ ਮਹੱਲੇ ਦਾ ਹੋਣਹਾਰ ਬੱਚਾ ਸੀਗਾ, ਗੋਲਡ ਮੈਡਲਿਸਟ ਵਿੱਚੋਂ ਜਿੱਤਿਆ ਵੀ ਸੀਗਾ, ਖੇਡਾਂ ਦੇ ਵਿੱਚ ਕਾਫੀ ਸ਼ੌਕੀਨੀ ਤੌਰ 'ਤੇ ਸੀਗਾ ਅਤੇ ਪਹਿਲ ਤੌਰ 'ਤੇ ਹਰ ਇੱਕ ਦੀ ਰਿਸਪੈਕਟ ਕਰਦਾ ਸੀ, ਸੇਵਾ ਕਰਦਾ ਸੀ ਅਤੇ ਮੁਜਰਮਾਂ ਨੂੰ ਕੀ ਸਜ਼ਾ ਦਿਲਵਾਓਗੇ?
ਦੇਖੋ, ਮੈਂ ਤਾਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵਾ, ਇਹਨਾਂ ਦੇ ਵੀ ਕੋਈ ਨਾ ਕੋਈ ਗੋਲੀ ਦਾ ਨਾਮ ਹੈ। ਇਹੋ ਜਿਹੀਆਂ ਜਦੋਂ ਵਾਰਦਾਤਾਂ ਨੂੰ ਕੋਈ ਇਲਜ਼ਾਮ ਦਿੰਦਾ ਤਾਂ ਉਹਨਾਂ ਲਈ ਵੀ ਗੋਲੀ ਤਿਆਰ ਹੀ ਹੁੰਦੀ ਆ, ਠੀਕ ਆ ਨਾ? ਉਹਨਾਂ ਨੇ ਵੀ ਕਿਤੇ ਕੋਈ ਲੰਬਾ ਸਫ਼ਰ ਨਹੀਂ ਕੱਟਣਾ। ਪਰ ਇੰਨਾ ਜ਼ਰੂਰ ਆ ਵੀ ਜਿਹੜਾ ਇਹ ਹੋਣਹਾਰ ਬੱਚਾ ਗਿਆ ਵਾ, ਇਹਦੀ ਵਾਪਸੀ ਕਿਵੇਂ ਕਰਾਂਗੇ? ਗੱਲਾਂ ਨਾਲ ਨਹੀਂ ਹੋਣੀ, ਕੋਈ ਰਾਜਨੀਤੀ ਤੌਰ ਤੇ ਨਹੀਂ ਹੋਣੀ। ਉਹ ਮਾਂ ਨੂੰ ਪੁੱਛ ਕੇ ਦੇਖੋ ਜਾਂ ਉਹ ਭੈਣ ਨੂੰ ਜਾਂ ਉਹ ਬਾਪ ਨੂੰ ਦੇਖੋ, ਜਿਹੜੇ ਬਾਪ ਨੇ ਹੁਣ ਆਪਣੇ 22-23 ਸਾਲ ਦੇ ਬੱਚੇ ਨੂੰ ਕੰਧਾ ਦੇਣਾ, ਉਹਦੇ ਲਈ ਤਾਂ ਅੱਜ ਇਹ ਧਰਤੀ ਖਾਲੀ ਹੋ ਗਈ।
ਪੱਪੀ ਜੀ, ਕਾਰਵਾਈ ਕੀ ਹੁਣ ਤੱਕ ਹੋਈ ਹੈ ਪੁਲਿਸ ਵੱਲੋਂ?
ਪੁਲਿਸ ਆਪਣੇ ਕੰਮ ਲੱਗੀ ਹੋਈ ਆ। ਪੁਲਿਸ ਨੇ ਅੱਜ ਕੱਲ੍ਹ ਦੇ ਵਿੱਚ ਵਿੱਚ ਇਹ ਚੀਜ਼ ਦਾ ਰਿਜ਼ਲਟ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਸਾਰਾ ਕੁਝ ਹੋ ਜਾਣਾ, ਪਰ ਸਾਡਾ ਉਹ ਹੋਣਹਾਰ ਜਵਾਕ ਨਹੀਂ ਵਾਪਸ ਆਉਣਾ। ਜਿਹੜਾ ਐਡਾ ਹੋਣਹਾਰ ਬੱਚਾ ਸੀ, ਉਹਨੇ ਵਾਪਸ ਨਹੀਂ ਆਉਣਾ। ਹੋ ਤਾਂ ਸਾਰਾ ਕੁਝ ਹੀ ਜਾਣਾ, ਹੋ ਜਾਣਾ ਵਾ। ਪੁਲਿਸ ਲੱਗੀ ਹੋਈ ਆ ਉਸ ਆਪਣੇ ਕੰਮ ਲਈ, ਪਰ ਉਹ ਜਵਾਕ ਦਾ ਜਾਣਾ, ਉਹ ਸਾਡਾ ਘਾਟਾ ਨਹੀਂ ਪੂਰਾ ਹੋ ਸਕਦਾ।